ਮੈਂ ਜਦੋਂ ਮੇਰੇ ਘਰ ਦਾ ਮੋੜ ਆਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ ਉਹ ਡੇਲੀ ਬੇਸਿਸ ਤੇ ਉਹ ਰੁਟੀਨ ਹੈ ਕਿ ਕੱਲ ਨੂੰ ਆਪਾਂ ਵੀ ਨਹੀਂ ਰਹਿਣਾ ਜੱਗ ਨੂੰ ਕੋਈ ਕੋਈ ਫਰਕ ਨਹੀਂ ਪੈਣਾ ਐਕਚੁਅਲ ਸ਼ਾਇਦ ਉਹ ਪਰ ਰੱਬ ਕਰੇ ਕਿ ਐਦਾਂ ਨਹੀਂ ਹੋਏ ਜਿਹੜੀ ਪੜਤਾ ਉਹ ਹੈ ਉਹ ਐਦਾਂ ਜਦੋਂ ਚਲਾ ਗਿਆ ਤਾਂ ਪਤਾ ਚੱਲਿਆ ਵੀ ਕੀ ਕੀ ਖੋ ਗਿਆ ਇਹ ਤਾਂ ਤਵਿਰ ਸ਼ੁਰੂ ਤਾਂ ਮਤਲਬ ਇਹ ਤਾਂ ਗਾਣੇ ਮੈਂ ਹਸਬੰਡ ਨੂੰ ਦੱਸ ਰਹੀ ਸੀ ਮੈਂ ਕਾ ਆ ਰਹਾਂਦਿਆਂ ਮੈਂ ਡਿਊਟੀ ਤੇ ਜਦੋਂ ਆਨੀ ਹਾਂ ਤਾਂ ਮੇਰੇ ਕੋਲ ਸਿਰਫ ਮੇਰੀ ਉਹਦੀ YouTube ਵਾਲੀ ਪਲੇਲਿਸਟ ਚ ਨਾ ਇੱਕ ਨਿਰਵਾਰਪਨ ਹੋ ਗਿਆ ਇਹ ਆਪਣਾ ਐਵਲੇਵੀਰਾ ਹੋ ਗਿਆ ਜਵੰਦਾ ਇਹਨਾਂ ਦੇ ਤੇ ਮੈਂ ਕਿ ਹਮ ਜਦੋਂ ਮੇਰੇ ਘਰ ਦਾ ਮੋੜ ਆਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ ਨੂੰ ਆਪਾਂ ਵੀ ਨਹੀਂ ਰਹਿਣਾ ਜੱਗ ਨੂੰ ਕੋਈ ਫਰਕ ਨਹੀਂ ਪੈਣਾ ਐਕਚੁਅਲ ਚ ਸ਼ਾਇਦ ਉਹ ਪਰ ਰੱਬ ਕਰੇਗੀ ਐਦਾਂ ਨਹੀਂ ਹੋਏ ਮੇਰੇ ਮੁਲਾਕਾਤ ਕੋਈ ਸੀ ਤੇ ਜਦੀ ਨਹੀਂ ਹੋਈ ਜੀ ਨਹੀਂ ਨਹੀਂ ਮੈਨੂੰ ਇਹ ਹੀ ਨਹੀਂ ਪਤਾ ਸੀ ਕਿ ਮੈਂ ਮੇਰਾ ਮੇਰਾ ਦਿਲ ਤੋਂ ਇੰਨਾ ਵੜਕ ਕਨੈਕਟ ਆ ਉਹਨਾਂ ਦੇ ਨਾਲ ਮੈਨੂੰ ਪਤਾ ਹੀ ਨਹੀਂ ਸੀ ਰੂਟੀਨ ਦੇ ਵਾਂਗ ਸੁਣ ਰੂਟੀਨ ਵਾਂਗ ਬਸ ਉਹਨਾਂ ਨੂੰ ਸੁਣਦੀ ਸੀ ਜੀ ਲੇਕਿਨ ਅਕਸੀਡੈਂਟ ਦੀ ਖਬਰ ਸੁਣ ਕੇ ਬਸ ਉਸ ਤੋਂ ਬਾਅਦ ਤੇ ਮਤਲਬ ਮੈਨੂੰ ਮੈਨੂੰ ਨਾ ਮੱਕੜੀ ਰਿਐਕਟ ਕਰਨ ਲੱਗੇ ਵੀ ਅੱਦਾ ਹੋਇਆ ਸੀ ਹਸਬੰਡ ਕਿਤੇ ਗੁੱਸਾ ਹੀ ਨਾ ਕਰ ਲੈਣ ਵੀ ਕੀ ਹੋ ਗਿਆ ਐਡਾ ਕਹਿ ਵੀ ਦੁਨੀਆ ਆਂ ਦੀ ਜਾਣਦੀ ਲੇਕਿਨ ਮੈਨੂੰ ਹੁਣ ਅੱਜ ਐਕਚੁਅਲ ਹੁਣ ਉਹ ਜਦੋਂ ਮੈਂ ਦੱਸਿਆ ਕਿ ਪਹਿਲੇ ਸਿੱਧੂ ਵੀਰਾ ਗਿਆ ਤੇ ਅੱਜ ਜਵੰਦਾ ਵੀਰੇ ਦੀ ਹਾਲਤ ਮਤਲਬ ਹੁਣ ਤੇ ਸ਼ਬਦੀ ਨਹੀਂ ਨਿਕਲ ਰਹੇ ਹਾਲੇ ਨਾ ਹਾਲੇ ਸਟੇਬਲ ਹੈ ਮਤਲਬ ਜਿੱਦਾਂ ਦਾ ਕੰਟੈਕਟ ਆਇਆ ਉਹ ਵੀਰਾ ਆਪਣਾ ਇੱਕ ਹੈ ਨਾ ਆਪਣੇ ਮਨਕੀਰਤ ਵੀਰ ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ ਕਿ ਅਰਦਾਸ ਕਰੋ ਕਿਸੇ ਦੀ ਵੀ ਲੱਗ ਸਕਦੀ ਹੈ ਹਾਂ ਬਸ ਇੱਕ ਉਹੀ ਉਹੀ ਕਰਨ ਆਇਆ ਇਹਥੋਂ ਹੀ ਲੰਘ ਕੇ ਗਿਆ ਹੋਣਾ ਵੀਰਾ ਹੂੰ ਤੁਸੀਂ ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆ ਦੂਰ ਤੋਂ ਪਤਾ ਲੱਗਿਆ ਰਿਹਾ ਨਹੀਂ ਗਿਆ ਕਰ ਤਾਂ ਕੁਝ ਨਹੀਂ ਸਕਦੇ ਨਾ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਹਾਂ ਮੈਂ ਤਾਂ ਕੀ ਹੋਈ ਕਰ ਸਕਦੀ ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਲਮੇ ਕਰ ਕਰ ਬੈਠੇ ਵੀ ਮੈਂ ਪਰੇਸ਼ਾਨ ਸੀ ਹਸਬੰਦ ਲੈ ਆਏ ਬਸ ਵੀ ਨਹੀਂ ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ ਤੇ ਇਹਨਾਂ ਨੇ ਇਮੀਡੀਏਟ ਗੱਡੀ ਘੱਡੀ ਕਹਿੰਦੇ ਨਹੀਂ ਜਾ ਕੇ ਆਨੇ ਚਲ ਦੇਖ ਕੇ ਆਈਏ ਮੈਂ ਕਿਉਂ ਉੱਥੇ ਮਿਲਣ ਤਾਂ ਕਿਸਨ ਦੇਣਾ ਨਹੀਂ ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣਦੇ ਰੇ ਕਿ ਚਲ ਕੋਈ ਨਹੀਂ ਤੇਰੇ ਬੰਦੀ ਤਸੱਲੀ ਲੈ ਕੇ ਚਲਦਾ ਠੀਕ ਅਸੀਂ ਕਰੀਏ ਕੋਸ਼ਿਸ਼ ਤੁਸੀਂ ਅੰਦਰ ਜਾ ਸਕਦੇ ਹੋ ਅਦਾ ਅਸੀਂ ਕਰੋ ਵੀਰੇ ਤੁਹਾਨੂੰ ਠੀਕ ਹੋ ਜਾ। ਇਹੋ ਜਿਹੇ ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ ਖਾਸ ਕਰਕੇ ਪੰਜਾਬ ਨੂੰ ਜਿਹੜੇ ਸਿਰਫ ਪੰਜਾਬੀਅਤ ਨੂੰ ਪ੍ਰੋਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਆ ਮੈਂ ਵੀ ਘਰ ਬੈਠੇ ਕਰਦੀ ਆ ਕਿ ਪੰਜਾਬ ਉੱਥੇ ਜਾ ਰਿਹਾ ਇੱਦਾਂ ਜਾ ਰਿਹਾ ਲੇਕਿਨ ਜੋ ਐਕਚੁਅਲ 'ਚ ਪੰਜਾਬ ਨਾ ਖੜਾ ਹੈ ਨਾ ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ। ਉਹਦੇ ਕੰਮ ਦੱਸਦੇ ਆ ਜੀ ਉਹਦਾ ਕੰਮ ਬੋਲਦਾ ਹੈ। ਕੋਈ ਵੀ ਰੰਦੇ ਇਹੋ ਜੀ ਇੰਟਰਵਿਊ ਕਿਸਾਨੀ ਅੰਦੋਲਨ ਚ ਨੇਮ ਫੇਮ ਲੈ ਨਹੀਂ ਦਿੱਤੀ ਤਿੰਨ ਫੈਕਟਰ ਨੇ ਜਿਹੜੇ ਲੋਕ ਕੰਮ ਕਰਦੇ ਆ ਨਾ ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ ਪੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ ਕੋਈ ਇੰਨਾ ਬੇਕੁਫ ਨਹੀਂ ਹੈਗਾ ਅੱਜ ਦੇ ਟਾਈਮ ਚ ਚੰਗੇ ਮਾੜੇ ਦੀ ਪਰਖ ਸਾਨੂੰ ਸਭ ਨੂੰ ਹੈਗੀ ਹੈ ਜੀ ਤਾਂ ਹਸਬੰਦ ਵੀ ਨਾਲ ਆਏ ਹੋਏ ਨੇ ਹਾਂਜੀ ਮੈਂ ਮੇਰਾ ਬੇਟਾ ਮੇਰੀ ਬੇਟੀਆਂ ਛੋਟੀਆਂ ਸਾਰੇ ਹੈ ਜੀ ਅੱਛਾ ਕੋਈ ਪੂਰੀ ਫੈਮਲੀ ਆਏ